ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗਾਜੀਦਾਸ ਦੀ ਪਵਿੱਤਰ ਧਰਤੀ ਦੇ ਉੱਤੇ ਘੱਟ ਤੋਂ ਘੱਟ ਸੱਤਰ ਤੋਂ ਅੱਸੀ ਬੱਚੇ ਇਸ ਟਾਈਮ ਮਿਹਨਤ ਕਰ ਰਹੇ ਨੇ ਤੇ ਬਾਬਾ ਗਾਜੀਦਾਸ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਨੂੰ ਇਸੇ ਤਰ੍ਹਾਂ ਗਰਾਊਂਡ ਨਾਲ ਜੋੜੀ ਰੱਖੇ ਬਾਬਾ ਗਾਜੀਦਾਸ। ਸਾਡੇ ਪੁਰਾਣੇ ਖਿਡਾਰੀ ਭਾਈ ਰਣਜੀਤ ਸਿੰਘ ਜੀ, ਭਾਈ ਕੁਲਜੀਤ ਸਿੰਘ ਤੇ ਭਾਈ ਅਵਤਾਰ ਸਿੰਘ ਨਿੱਕਾ, ਸਾਰੇ ਸਾਡੇ ਕੋਚ, ਵਧੀਆ ਪੁਰਾਣੇ ਖਿਡਾਰੀ ਇਸ ਟਾਈਮ ਇਸ ਟਾਈਮ ਟ੍ਰੇਨਿੰਗ ਦੇ ਰਹੇ ਨੇ ਬੱਚਿਆਂ ਨੂੰ। ਵਾਹਿਗੁਰੂ ਇਹਨਾਂ ਨੂੰ ਕਿਰਪਾ ਰੱਖੇ। ਅੱਜ ਭਾਈ ਡਾਕਟਰ ਜਗਜੀਵਨ ਸਿੰਘ ਨੇ ਵਾਟਰ ਕੂਲਰ ਦੀ ਸੇਵਾ ਕੀਤੀ ਆ ਤੇ ਫਲਾਂ ਦੀ ਸੇਵਾ ਕੀਤੀ ਆ ਭਾਈ ਜਗਜੀਵਨ, ਡਾਕਟਰ ਜਗਜੀਵਨ ਸਿੰਘ ਨੇ, ਤੇ ਆਪਦੀ ਕਮਾਈ ਚੋਂ। ਮਹਾਰਾਜ ਇਹੋ ਜਿਹੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ ਅਤੇ ਬੱਚਿਆਂ ਨੂੰ ਇਸੇ ਤਰ੍ਹਾਂ ਬਾਬਾ ਗਾਜੀਦਾਸ ਜੀ ਜੋੜੀ ਰੱਖੇ। ਬਹੁਤ ਪਵਿੱਤਰ ਧਰਤੀ ਬਾਬਾ ਗਾਜੀਦਾਸ ਦੀ, ਬਹੁਤ ਹੀ ਰਮਣੀਕ ਗਰਾਊਂਡ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹਨਾਂ ਨੂੰ ਗਰਾਊਂਡ ਨਾਲ ਜੋੜੀ ਰੱਖੇ ਬੱਚਿਆਂ ਨੂੰ, ਵਾਹਿਗੁਰੂ ਕਿਰਪਾ ਕਰੇ। ਤੇ ਸਾਡੇ ਪੁਰਾਣੇ ਖਿਡਾਰੀ ਬਬਨ ਜੀ, ਭਾਈ ਰਣਜੀਤ ਸਿੰਘ, ਸਾਰੇ ਜਾਣੇ ਕੋਚਿੰਗ ਦੇ ਰਹੇ ਨੇ ਇਸ ਟਾਈਮ। ਇਸੇ ਤਰ੍ਹਾਂ ਬਾਬਾ ਗਾਜੀਦਾਸ ਕਿਰਪਾ ਰੱਖੇ ਸਾਡੇ ਪਿੰਡ ਤੇ ਲਸਾੜੇ ਤੇ। ਜਿਹਨੇ ਦਸ ਅੰਤਰਰਾਸ਼ਟਰੀ ਖਿਡਾਰੀ ਪਿੰਡ ਲਸਾੜੇ ਵਿੱਚੋਂ ਹੋਏ ਨੇ, ਦਸ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਇਸ ਗਰਾਊਂਡ ਨੇ ਦਿੱਤੇ ਨੇ ਪਿੰਡ ਲਸਾੜੇ ਨੂੰ, ਤੇ ਇੱਕ ਤਾਂ ਰਿਕਾਰਡ ਆ। ਕਿਰਪਾ ਰੱਖੇ ਇਸੇ ਤਰ੍ਹਾਂ। ਓਏ ਬਚ ਮੁੱਕ ਗਏ।
ਆ ਗਏ ਸਾਰਿਆਂ ਨੂੰ।
ਓਏ ਆ ਰਹਿ ਗਏ।